ਸਥਾਨਕ ਮਾਨਸਾ ਪੁਲਿਸ ਵੱਲੋਂ ਪਿਸਤੌਲ ਦੀ ਨੋਕ ਤੇ ਖੋਹ ਕਰਨ ਦੀ ਕੋਸ਼ਿਸ਼ ਦੇ ਮਾਮਲੇ ਨੂੰ ਹੱਲ ਕਰਦਿਆਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਦੋ ਦੇਸੀ ਪਿਸਤੌਲ ਕੱਟਾ ਤੇ ਪੰਜ ਜਿੰਦਾ ਕਾਰਤੂਸ ਬਰਾਮਦ ਕੀਤੇ ਗਏ ਹਨ। ਬੁਢਲਾਡਾ ਵਿਖੇ 23 ਦਸੰਬਰ ਨੂੰ ਰੇਲਵੇ ਓਵਰਬ੍ਰਿਜ ਹੇਠਾਂ ਕਰਿਆਨੇ ਦੀ ਦੁਕਾਨ ਦੇ ਮਾਲਕ ਜੈਕੀ ਸਿੰਗਲਾ ਨੇ ਦੱਸਿਆ ਕਿ ਦੋ ਨੌਜਵਾਨਾਂ ਨੇ ਉਸ ਦੀ ਦੁਕਾਨ ਤੇ ਆ ਕੇ ਪਿਸਤੌਲ ਦੀ ਨੋਕ ਤੇ ਉਸ ਪਾਸੋਂ ਪੈਸੇ ਖੋਹਣ ਦੀ ਕੋਸ਼ਿਸ਼ ਕੀਤੀ। ਮੌਕੇ ਤੇ ਰੌਲਾ ਪਾਉਣ ਤੇ ਉਕਤ ਦੋਨੋਂ ਵਿਅਕਤੀ ਭੱਜ ਗਏ ਸਨ, ਜਿਸ ਸੰਬੰਧੀ ਪੁਲਿਸ ਵੱਲੋਂ ਮੁਕੱਦਮਾ ਦਰਜ ਕਰਦਿਆਂ ਮੁਲਜ਼ਮਾਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਸੀ।
ਉਹਨਾਂ ਨੇ ਜੀ ਪਹਿਲਾਂ 10 ਰੁਪਏ ਕੱਢ ਕੇ ਸਿਗਰਟ ਮੰਗੀ। ਜਦੋਂ ਮੈਂ ਗੱਲਾ ਖੋਲ੍ਹਿਆ ਤਾਂ ਫਿਰ ਕਹਿੰਦੇ ਜਿੰਨੇ ਪੈਸੇ ਹੈਗੇ ਆ ਸਾਰੇ ਕੱਢ ਦੇ, ਬੰਦੂਕ ਤਾਣ ਲਈ। ਫਿਰ ਕਹਿੰਦੇ ਜੇ ਬਾਹਲੇ ਨਹੀਂ ਹੈਗੇ ਤਾਂ 1000 ਰੁਪਈਆ ਕੱਢ ਦੇ। ਫਿਰ ਵੀ ਹੱਥੋਂ ਪਾਈ ਜੀ ਹੋਈ ਤੇ ਫਿਰ ਮੈਂ ਕਹਤਾ ਮੈਂ ਦਿੰਦਾ ਨਹੀਂ, ਫਿਰ ਭੱਜ ਲਏ ਤੇ ਮੈਂ ਫਿਰ ਮਗਰ ਡਾਂਗ ਲੈ ਕੇ ਭੱਜਿਆ। ਛੇਤੀ ਫੜੇ ਜਾਣ ਬਸ ਜੀ, ਵੀ ਕੱਲ੍ਹ ਨੂੰ ਕਿਸੇ ਹੋਰ ਨਾਲ ਨਾ ਕਰਨ ਐਵੇਂ।
ਇਸ ਸੰਬੰਧੀ ਪੁਲਿਸ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਦੌਰਾਨ ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਅਤੇ ਬਰਾਮਦ ਕੀਤੇ ਹਥਿਆਰਾਂ ਸਮੇਤ ਜਾਣਕਾਰੀ ਸਾਂਝੀ ਕੀਤੀ ਗਈ।
ਇਹ ਇੱਕ 23 ਤਰੀਕ ਨੂੰ ਬੁਢਲਾਡਾ ਸਿਟੀ ਦੇ ਵਿੱਚ ਕਰਿਆਨੇ ਦੀ ਦੁਕਾਨ ਦੇ ਉੱਤੇ ਦੋ ਨੌਜਵਾਨ, ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀਗੇ ਔਰ ਉਹਨਾਂ ਨੇ ਪਿਸਟਲ ਦੀ ਆਪਣੀ ਨੋਕ ਦੇ ਉੱਤੇ, ਹਥਿਆਰ ਦੀ ਨੋਕ ਦੇ ਉੱਤੇ ਉੱਥੇ ਲੁੱਟ ਕਰਨ ਦੀ ਕੋਸ਼ਿਸ਼ ਕੀਤੀ, ਜਿਹੜੀ ਦੁਕਾਨਦਾਰ ਦੇ ਮੁਸਤੈਦੀ ਨਾਲ ਉਹਨੇ ਰੌਲਾ ਪਾਇਆ ਤੇ ਉਹਦੇ ਕਰਕੇ ਇਹ ਭੱਜਣ 'ਚ ਕਾਮਯਾਬ ਹੋ ਗਏ ਉਦੋਂ। ਬਟ ਅਸੀਂ ਕੁਛ ਹੀ ਘੰਟਿਆਂ ਦੇ ਵਿੱਚ ਇਹਨਾਂ ਦੋਵਾਂ ਨੂੰ ਔਰ ਨਾਲ ਹੀ ਜਿਨ੍ਹਾਂ ਨੇ ਇਹਨੂੰ ਹਥਿਆਰ ਪ੍ਰੋਵਾਈਡ ਕੀਤਾ ਸੀਗਾ, ਅਸੀਂ ਤਿੰਨੇ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕਰ ਲਏ ਆ ਔਰ ਇਹਨਾਂ ਤੋਂ ਅਸੀਂ ਦੋ ਜਿਹੜੇ ਆ ਪਿਸਟਲ ਜਿਹੜੇ ਆ ਦੇਸੀ ਕੱਟੇ ਉਹ ਰਿਕਵਰ ਕੀਤੇ ਆ। ਇੱਕ ਤੇ ਹੈਗਾ ਜੇ ਜਗਤਾਰ ਸਿੰਘ ਉਰਫ ਕਾਕਾ ਔਰ ਪਿੰਡ ਟਾਹਲੀਆਂ ਤੋਂ, ਦੂਜਾ ਹੈਗਾ ਦਲਜੀਤ ਸਿੰਘ ਉਰਫ ਦੱਲੀ। ਇਹਨਾਂ ਦੋਵਾਂ ਤੇ ਪਹਿਲਾਂ ਦੋ ਦੋ ਪਰਚੇ ਵੀ ਦਰਜ ਨੇ ਔਰ ਇੱਕ ਹੋਰ ਆ ਜਿਹੜਾ ਆਲਮਪੁਰ ਤੋਂ ਸੁਖਵਿੰਦਰ ਸਿੰਘ, ਜਿਨ੍ਹਾਂ ਨੇ ਇਹਨਾਂ ਨੂੰ ਹਥਿਆਰ ਪ੍ਰੋਵਾਈਡ ਕੀਤਾ ਸੀਗਾ ਉਸ ਦਿਨ। ਇਹ ਲੁੱਟ ਖੋਹ ਹੀ ਕਰਨ ਆਏ ਸੀਗੇ। ਉਹ ਪਹਿਲਾਂ ਇਹਨਾਂ ਤੇ ਲੁੱਟ ਖੋਹ ਦਾ ਇਹੋ ਜਿਹਾ ਕੋਈ ਪਰਚਾ ਦਰਜ ਨਹੀਂ ਹੈ, ਬਟ ਸਟਿਲ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਇਨਵੈਸਟੀਗੇਸ਼ਨ ਜਿਹੜੀ ਇਹ ਕਰ ਰਹੇ ਹਾਂ ਡੂੰਘਾਈ ਦੇ ਨਾਲ ਟੈਕਨੀਕਲ, ਤੇ ਜੇ ਹੋਰ ਵੀ ਕੋਈ ਚੀਜ਼ਾਂ ਸਾਹਮਣੇ ਆਉਂਦੀਆਂ ਤੇ ਜ਼ਰੂਰ ਤੁਹਾਡੇ ਵੀ ਧਿਆਨ 'ਚ ਲਿਆ। ਤੇ ਪਹਿਲਾਂ ਕੋਈ ਪਰਚਾ ਨਹੀਂ ਹੈਗਾ ਔਰ ਇਹਨੇ 15,000 ਰੁਪਈਏ ਦੇ ਵਿੱਚ ਇਹਨਾਂ ਨੂੰ ਦਿੱਤਾ ਸੀਗਾ ਔਰ ਪਿੱਛੋਂ ਵੀ ਇਹ ਇਸ ਤੋਂ ਕੁਝ ਸਸਤਾ ਲੈ ਕੇ ਆਇਆ, ਕਿੱਥੋਂ ਲੈ ਕੇ ਆਇਆ ਉਹ ਅਸੀਂ ਜਿਹੜੀ ਆ ਇਸ ਵੇਲੇ ਨਹੀਂ ਲੀਕ ਆਊਟ ਕਰ ਸਕਦੇ ਔਰ ਅਸੀਂ ਪੂਰਾ ਆਪਣਾ ਮੁਸਤੈਦੀ ਦੇ ਨਾਲ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਉੱਥੋਂ ਪਿੱਛੇ ਪਹੁੰਚੀਏ ਇਹਨਾਂ ਦੇ। ਰਾਉਂਡ ਵੀ ਬਰਾਮਦ ਕੀਤੇ ਅਸੀਂ। ਉਹ ਗ੍ਰਿਫਤਾਰੀ ਹੁੰਦੀ ਆ, ਉਹ ਤੁਹਾਨੂੰ ਪਤਾ ਅਲੱਗ-ਅਲੱਗ ਫੜਦੇ ਆ ਆਪਾਂ। ਉਹਨਾਂ ਤੋਂ ਬਾਅਦ ਹੀ ਜਿੱਥੋਂ ਇਹਨਾਂ ਲਿਆਂਦਾ ਉਹਦਾ ਪਤਾ ਲੱਗਾ, ਉਹਨੂੰ ਵੀ ਅਸੀਂ ਫੜ ਲਿਆ। ਹੁਣ ਅਸੀਂ ਇਹ ਤਿੰਨਾਂ ਦੀ ਸਾਡਾ ਡੂੰਘਾਈ ਨਾਲ ਚੱਲ ਰਹੀ ਹੈ ਕਿ ਕੀ ਕੀ ਇਹਨਾਂ ਦੇ ਮਨਸੂਬੇ ਸੀਗੇ ਔਰ ਅਗਾਂਹ ਇਹਨਾਂ ਨੇ ਕੋਈ ਹੋਰ ਵੀ ਕਿਤੇ ਵਾਰਦਾਤ ਨੂੰ ਦਿੱਤਾ ਹੋਵੇ ਜਿਹੜਾ ਸਾਡੇ ਧਿਆਨ 'ਚ ਨਾ ਹੋਵੇ। ਉਹ ਸਾਰੀ ਗੱਲ ਜੋ ਜੋ ਸਾਹਮਣੇ ਆਏਗੀ ਤੁਹਾਨੂੰ ਟਾਈਮਲੀ ਅਸੀਂ ਜਿਹੜਾ ਤੁਹਾਡੇ ਧਿਆਨ 'ਚ। ਦੁਕਾਨਦਾਰ ਨੇ ਵੇਖੋ ਇਹਨਾਂ ਨੇ ਕੋਸ਼ਿਸ਼ ਕੀਤੀ ਹੈ, ਕਿਉਂਕਿ ਇਹ ਜਿਹੜਾ ਹਥਿਆਰ ਚਲਾਉਣਾ ਵੀ ਤੁਹਾਨੂੰ ਪਤਾ ਹੈ ਕਿ ਇਹਦੀ ਪ੍ਰੈਕਟਿਸ ਔਰ ਜਿਹੜਾ ਕੋਈ ਸਹੀ ਕੰਮ ਵਾਸਤੇ ਜਿਹੜਾ ਕੋਈ ਚਲਾਉਂਦਾ, ਉਹਦਾ ਹੀ ਜੇਰਾ ਹੁੰਦਾ। ਤੇ ਉਸ ਦਿਨ ਜਿਹੜਾ ਇਹਨਾਂ ਨੇ ਜ਼ਰੂਰ ਕੋਸ਼ਿਸ਼ ਕੀਤੀ ਹੈ, ਪਰ ਦੁਕਾਨਦਾਰ ਦੇ ਰੌਲਾ ਪਾਉਣ ਕਰਕੇ ਭੱਜਣ 'ਚ ਜ਼ਰੂਰ ਹੋ ਗਏ ਸਫਲ। ਔਰ ਇਹੀ ਕਵਾਂਗੇ ਕਿ ਥੋੜ੍ਹਾ ਜਿਹਾ ਆਪਣਾ ਇੱਕ ਤੇ ਸਤਰਕ ਰਹਿਣ, ਜਿਸ ਤਰ੍ਹਾਂ ਇੱਕ ਵੀਡੀਓ ਕੈਮਰੇ ਲਾਏ ਹੋਏ ਸੀ ਜਿਨ੍ਹਾਂ ਨੇ ਸਾਡੀ ਹੈਲਪ ਕੀਤੀ ਹੈ, CCTV ਵੱਧ ਤੋਂ ਵੱਧ ਰੋਡਸ ਨੂੰ ਕਵਰ ਕਰਨ। ਇਹ ਤੁਹਾਡਾ ਆਪਣਾ ਹੀ ਨਹੀਂ, ਆਸੇ-ਪਾਸੇ ਦਾ ਔਰ ਖੁਦ ਦਾ ਵੀ ਇਹਦੇ ਵਿੱਚ ਫਾਇਦਾ ਹੀ ਆ, ਪ੍ਰਸ਼ਾਸਨ ਦਾ ਨੂੰ ਵੀ ਇਸ ਚੀਜ਼ ਨਾਲ ਕਾਫੀ ਹੈਲਪ ਮਿਲਦੀ ਹੈ।
ਬੁਢਲਾਡਾ ਤੋਂ ਅਮਨ ਮਹਿਤਾ ਦੀ ਖਾਸ ਰਿਪੋਰਟ।